ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਥਾਈਲੈਂਡ ਦੇ ਬੈਂਕਾਕ ਸ਼ਹਿਰ ਦੇ ਏਅਰਪੋਰਟ ਤੇ ਇੱਕ ਰਿਨ ਨਾਂ ਦੀ ਜਾਪਾਨੀ ਕੁੜੀ ਬੈਠੀ ਸੀ। ਉਹ ਥਾਈਲੈਂਡ ਘੁੰਮਣ ਆਈ ਸੀ। ਉਹਨੇ ਥਾਈਲੈਂਡ ਸਾਰਾ ਘੁੰਮ ਲਿਆ ਸੀ ਤੇ ਹੁਣ ਉਹ ਇੰਡੀਆ ਘੁੰਮਣ ਵਾਸਤੇ ਜਾਣਾ ਚਾਹੁੰਦੀ ਸੀ। ਇੰਡੀਆ 'ਚ ਉਹਨੇ ਅੰਮ੍ਰਿਤਸਰ ਸ਼ਹਿਰ ਘੁੰਮਣਾ ਸੀ, ਤਾਂ ਕਰਕੇ ਉਹ ਆਪਦੀ ਫਲਾਈਟ ਦੀ ਉਡੀਕ ਕਰ ਰਹੀ ਸੀ। ਇੰਨੇ 'ਚ ਉੱਥੇ ਇੱਕ ਪੰਜਾਬੀ ਮੁੰਡਾ ਆਉਂਦਾ ਹੈ, ਜਿਸ ਦਾ ਨਾਂ ਸੀ ਬਲਵਿੰਦਰ। ਉਹ ਉੱਥੇ ਆ ਕੇ ਉਸ ਕੁੜੀ ਨੂੰ ਹੈਲੋ ਕਹਿੰਦਾ ਹੈ ਤੇ ਇਸੇ ਤਰ੍ਹਾਂ ਹੌਲੀ-ਹੌਲੀ ਦੋਨਾਂ ਦੀ ਜਾਣ ਪਛਾਣ ਬਣ ਜਾਂਦੀ ਹੈ। ਜਦੋਂ ਬਲਵਿੰਦਰ ਉਸ ਨੂੰ ਦੱਸਦਾ ਹੈ ਕਿ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤਾਂ ਉਹ ਕੁੜੀ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਸ ਨੂੰ ਇੱਕ ਲੋਕਲ ਗਾਈਡ ਮਿਲ ਗਿਆ ਸੀ। ਬਲਵਿੰਦਰ ਕਹਿੰਦਾ ਹੈ ਕਿ ਤੁਸੀਂ ਉੱਥੇ ਚੱਲੋ, ਮੈਂ ਤੁਹਾਨੂੰ ਸਾਰੀਆਂ ਜਗ੍ਹਾ ਘੁਮਾ ਦੇਵਾਂਗਾ, ਮੈਨੂੰ ਅੰਮ੍ਰਿਤਸਰ ਦਾ ਚੱਪਾ ਚੱਪਾ ਪਤਾ ਹੈ। ਤਾਂ ਦੋਵੇਂ ਫਲਾਈਟ 'ਚ ਬਹਿ ਜਾਂਦੇ ਨੇ ਤੇ ਦੋਨਾਂ ਦੀਆਂ ਸੀਟਾਂ ਵੀ ਨੇੜੇ ਨੇੜੇ ਆ ਜਾਂਦੀਆਂ। ਸਾਰੇ ਰਾਹ ਦੋਵੇਂ ਗੱਲਾਂ ਮਾਰਦੇ ਆਉਂਦੇ ਨੇ। ਉਸ ਤੋਂ ਬਾਅਦ ਬਲਵਿੰਦਰ ਉਸ ਨੂੰ ਆਪਣੇ ਸ਼ਹਿਰ ਅੰਮ੍ਰਿਤਸਰ ਲੈ ਜਾਂਦਾ ਹੈ। ਬਲਵਿੰਦਰ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਦਾ ਰਹਿਣ ਵਾਲਾ ਸੀ। ਬਲਵਿੰਦਰ ਉਸ ਨੂੰ ਅੰਮ੍ਰਿਤਸਰ ਦਾ ਚੱਪਾ ਚੱਪਾ ਘੁਮਾਉਂਦਾ ਹੈ ਤੇ ਉਸ ਦੀ ਚੰਗੀ ਖਾਤਰਦਾਰੀ ਕਰਦਾ ਹੈ। ਤਾਂ ਉਹ ਬਲਵਿੰਦਰ ਨੂੰ ਪਸੰਦ ਕਰਨ ਲੱਗੀ ਸੀ। ਬਲਵਿੰਦਰ ਵੀ ਮਨ ਹੀ ਮਨ 'ਚ ਉਸ ਨੂੰ ਪਸੰਦ ਕਰਨ ਲੱਗਿਆ ਸੀ। ਐਸੇ ਤਰ੍ਹਾਂ ਦਿਨ ਲੰਘ ਰਹੇ ਸੀ। 10-12 ਦਿਨਾਂ 'ਚ ਉਹ ਸਾਰਾ ਅੰਮ੍ਰਿਤਸਰ ਘੁੰਮ ਲੈਂਦੇ ਨੇ। ਉਸ ਤੋਂ ਬਾਅਦ ਰਿਨ ਦੇ ਜਾਣ ਦਾ ਟਾਈਮ ਹੋ ਜਾਂਦਾ ਹੈ, ਕਿਉਂਕਿ ਰਿਨ ਦਾ ਵੀਜ਼ਾ ਛੇਤੀ ਸਮਾਪਤ ਹੋ ਰਿਹਾ ਸੀ। ਤਾਂ ਕਰਕੇ ਬਲਵਿੰਦਰ ਨੂੰ ਦੱਸਦੀ ਹੈ ਕਿ ਮੇਰਾ ਵੀਜ਼ਾ ਖਤਮ ਹੋ ਰਿਹਾ ਹੈ ਤੇ ਸਵੇਰੇ ਮੈਨੇ ਜਾਣਾ ਹੈ। ਬਲਵਿੰਦਰ ਨੂੰ ਆਹ ਸੁਣ ਕੇ ਬਹੁਤ ਦੁੱਖ ਹੁੰਦਾ ਹੈ ਤੇ ਦੁਖੀ ਰਿਨ ਵੀ ਸੀ, ਕਿਉਂਕਿ ਉਹ ਬਲਵਿੰਦਰ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੀ ਸੀ। ਤਾਂ ਬਲਵਿੰਦਰ ਜਦੋਂ ਆਹ ਸੁਣਦਾ ਹੈ ਕਿ ਉਸਨੇ ਕੱਲ੍ਹ ਨੂੰ ਜਾਣਾ ਹੈ, ਇਸ ਦੀ ਫਲਾਈਟ ਬੁੱਕ ਹੈ, ਤਾਂ ਕਰਕੇ ਫਿਰ ਉਹ ਆਪਦੇ ਪਿਆਰ ਦਾ ਇਜ਼ਹਾਰ ਰਿਨ ਨੂੰ ਕਰ ਦਿੰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਤੇਰੇ ਬਿਨ ਮੈਂ ਰਹਿ ਨਹੀਂ ਸਕਦਾ। ਅੱਗੋਂ ਰਿਨ ਵੀ ਜਿਵੇਂ ਇਸੇ ਚੀਜ਼ ਦੀ ਉਡੀਕ ਕਰ ਰਹੀ ਸੀ, ਜਿਵੇਂ ਬਲਵਿੰਦਰ ਪਿਆਰ ਦਾ ਇਜ਼ਹਾਰ ਕਰਦਾ ਹੈ ਤਾਂ ਰਿਨ ਵੀ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੰਦੀ ਹੈ। ਉਹ ਬਲਵਿੰਦਰ ਨੂੰ ਕਹਿੰਦੀ ਹੈ ਕਿ ਮੈਂ ਵੀ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹਾਂ ਤੇ ਤੇਰੇ ਨਾਲ ਮੇਰਾ ਜੀ ਲੱਗਦਾ ਹੈ ਤੇ ਤੈਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਵਾਪਸ ਜ਼ਰੂਰ ਆਵਾਂਗੀ। ਆਹ ਕਹਿ ਕੇ ਉਹ ਆਪਦੇ ਦੇਸ਼ ਜਾਪਾਨ ਚਲੀ ਜਾਂਦੀ ਹੈ। ਉੱਥੇ ਥੋੜ੍ਹੇ ਦਿਨ ਰਹਿੰਦੀ ਹੈ। ਉਸ ਤੋਂ ਬਾਅਦ ਉਹ ਫੋਨ ਤੇ ਗੱਲਾਂ ਕਰਦੇ ਰਹਿੰਦੇ ਨੇ, ਸਾਰਾ ਦਿਨ ਉਹਨਾਂ ਦੀਆਂ ਗੱਲਾਂ ਹੁੰਦੀਆਂ। ਉਸ ਤੋਂ ਬਾਅਦ ਰਿਨ ਇੰਡੀਆ ਆਉਣ ਦਾ ਫਿਰ ਪਲਾਨ ਬਣਾਉਂਦੀ ਹੈ ਤੇ ਇੱਕੋਦਮ ਇੰਡੀਆ ਆ ਜਾਂਦੀ ਹੈ। ਆ ਕੇ ਉਹ ਬਲਵਿੰਦਰ ਦੇ ਪਰਿਵਾਰ ਨਾਲ ਮਿਲਦੀ ਹੈ ਤੇ ਬਲਵਿੰਦਰ ਨੂੰ ਮਿਲਦੀ ਹੈ, ਤਾਂ ਬਲਵਿੰਦਰ ਦਾ ਪਰਿਵਾਰ ਆਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਆਹ ਕੁੜੀ ਦੁਬਾਰਾ ਇੱਥੇ ਕੀ ਲੈਣ ਆਈ ਹੈ। ਫਿਰ ਬਲਵਿੰਦਰ ਆਪਦੇ ਪਰਿਵਾਰ ਨੂੰ ਸਾਰੀ ਗੱਲ ਦੱਸਦਾ ਹੈ ਤੇ ਇੱਧਰ ਰਿਨ ਵੀ ਆਪਣੇ ਪਰਿਵਾਰ ਨੂੰ ਸਭ ਕੁਝ ਦੱਸ ਕੇ ਆਈ ਸੀ। ਤਾਂ ਦੋਵੇਂ ਪਰਿਵਾਰ ਰਾਜ਼ੀ ਹੁੰਦੇ ਨੇ ਤੇ ਦੋਵਾਂ ਦਾ ਵਿਆਹ ਹੋ ਜਾਂਦਾ ਹੈ। ਹੁਣ ਦੋਨਾਂ ਦਾ ਵਿਆਹ ਹੋ ਚੁੱਕਿਆ ਸੀ। ਹੁਣ ਗੱਲ ਆਉਂਦੀ ਹੈ ਰਹਿਣ ਦੀ ਕਿ ਕਿੱਥੇ ਰਿਹਾ ਜਾਵੇ। ਇਸ ਤੋਂ ਬਾਅਦ ਰਿਨ ਬਲਵਿੰਦਰ ਨੂੰ ਕਹਿੰਦੀ ਹੈ ਕਿ ਹੁਣ ਮੈਂ ਇੱਥੇ ਘਣੀ ਰਹਿ ਲਈ, ਹੁਣ ਤੂੰ ਮੇਰੇ ਨਾਲ ਜਾਪਾਨ ਚੱਲ, ਆਪਾਂ ਉੱਥੇ ਰਹਾਂਗੇ। ਉਸ ਤੋਂ ਬਾਅਦ ਬਲਵਿੰਦਰ ਤੇ ਰਿਨ ਦੋਵੇਂ ਜਾਪਾਨ ਚਲੇ ਜਾਂਦੇ ਨੇ। ਬਲਵਿੰਦਰ ਖੇਤੀਬਾੜੀ ਕਰਨ ਵਾਲਾ ਬੰਦਾ ਸੀ। ਜਾਪਾਨ 'ਚ ਉਹਦਾ ਜੀ ਨਹੀਂ ਲੱਗਦਾ, ਉੱਥੋਂ ਦਾ ਮਾਹੌਲ ਉਹਨੂੰ ਸੂਟ ਨਹੀਂ ਕਰਦਾ, ਕਿਉਂਕਿ ਜਾਪਾਨ 'ਚ ਬਹੁਤ ਜ਼ਿਆਦਾ ਭੀੜ ਭਾੜ ਹੈ ਤੇ ਛੋਟੇ ਛੋਟੇ ਮਕਾਨ ਹੈ, ਲੋਕ ਐਡਜਸਟ ਕਰਕੇ ਰਹਿੰਦੇ ਨੇ, ਤਾਂ ਕਰਕੇ ਉੱਥੇ ਉਹਦਾ ਜੀ ਨਹੀਂ ਲੱਗਦਾ। ਉਹ ਖੁੱਲ੍ਹੇ ਡੁੱਲੇ ਮਾਹੌਲ 'ਚ ਰਹਿਣ ਵਾਲਾ ਬੰਦਾ ਸੀ। ਉਹ ਥੋੜ੍ਹੇ ਦਿਨ ਉੱਥੇ ਰਹਿੰਦਾ ਹੈ, ਉਹ 6 ਮਹੀਨੇ ਉੱਥੇ ਰਹਿੰਦਾ ਹੈ। ਉਸ ਤੋਂ ਬਾਅਦ ਉਹ ਆਪਣੇ ਦੇਸ਼ ਇੰਡੀਆ ਵਾਪਸ ਆ ਜਾਂਦਾ ਹੈ। ਰਿਨ ਬਲਵਿੰਦਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਬਲਵਿੰਦਰ ਵੀ ਰਿਨ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਸ ਬਿਨਾਂ ਰਹਿ ਨਹੀਂ ਸਕਦਾ ਸੀ। ਪਰ ਕੀ ਕਰੇ, ਉਸ ਨੂੰ ਜਾਪਾਨ ਦਾ ਮਾਹੌਲ ਸੂਟ ਨਹੀਂ ਕਰਿਆ ਸੀ, ਉੱਥੇ ਉਹਦਾ ਦਿਲ ਨਹੀਂ ਲੱਗਦਾ ਸੀ, ਉਹਨੂੰ ਪੰਜਾਬ ਬਹੁਤ ਜ਼ਿਆਦਾ ਯਾਦ ਆਉਂਦਾ ਸੀ।
ਉਸ ਤੋਂ ਬਾਅਦ ਰਿਨ ਉਸ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਤੂੰ ਇੱਥੇ ਆ ਜਾ, ਪਰ ਬਲਵਿੰਦਰ ਮੰਨਦਾ ਨਹੀਂ। ਉਸ ਤੋਂ ਬਾਅਦ ਰਿਨ ਫਿਰ ਅੰਮ੍ਰਿਤਸਰ ਆ ਜਾਂਦੀ ਹੈ ਤੇ ਬਲਵਿੰਦਰ ਦੇ ਨਾਲ ਕੁਝ ਦਿਨ ਰਹਿੰਦੀ ਹੈ। ਉਸ ਤੋਂ ਬਾਅਦ ਉਹ ਬਲਵਿੰਦਰ ਨੂੰ ਮਨਾਉਂਦੀ ਹੈ ਤੇ ਇੱਕ ਵਾਰ ਫਿਰ ਬਲਵਿੰਦਰ ਨੂੰ ਤਿਆਰ ਕਰ ਲੈਂਦੀ ਹੈ ਜਾਪਾਨ ਜਾਣ ਵਾਸਤੇ। ਬਲਵਿੰਦਰ ਮੰਨ ਜਾਂਦਾ ਹੈ ਤੇ ਦੋਵੇਂ ਫਲਾਈਟ ਫੜ ਕੇ ਜਾਪਾਨ ਆ ਜਾਂਦੇ ਨੇ। ਜਾਪਾਨ 'ਚ ਉਹ ਕੁਝ ਮਹੀਨੇ ਫੇਰ ਕੱਢਦਾ ਹੈ। ਇੰਨੇ ਉਹਨਾਂ ਦੇ ਇੱਕ ਮੁੰਡਾ ਹੋ ਜਾਂਦਾ ਹੈ। ਮੁੰਡਾ ਹੋਣ ਤੋਂ ਬਾਅਦ ਬਲਵਿੰਦਰ ਬਹੁਤ ਕੋਸ਼ਿਸ਼ ਕਰਦਾ ਉੱਥੇ ਐਡਜਸਟ ਹੋਣ ਦੀ, ਪਰ ਉਹ ਉੱਥੇ ਐਡਜਸਟ ਨਹੀਂ ਹੋ ਪਾਉਂਦਾ। ਉੱਥੇ ਉਸਦਾ ਦਿਲ ਬਿਲਕੁਲ ਵੀ ਨਹੀਂ ਲੱਗਦਾ ਸੀ। ਤਾਂ ਕਰਕੇ ਉਹ ਰਿਨ ਨੂੰ ਕਹਿੰਦਾ ਹੈ ਕਿ ਮੈਨੂੰ ਮਾਫ ਕਰੀਂ, ਮੈਂ ਇੱਥੇ ਐਡਜਸਟ ਨਹੀਂ ਹੋ ਸਕਦਾ, ਇੱਥੇ ਮੇਰਾ ਦਿਲ ਨਹੀਂ ਲੱਗਦਾ, ਇੱਥੇ ਮੇਰੇ ਕੋਲ ਜ਼ਿੰਦਗੀ ਨਹੀਂ ਲੰਘਣੀ, ਇਸ ਕਰਕੇ ਮੈਂ ਵਾਪਸ ਇੰਡੀਆ ਜਾ ਰਿਹਾ, ਮੈਂ ਵਾਪਸ ਪੰਜਾਬ ਜਾ ਰਿਹਾ। ਤਾਂ ਰਿਨ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਰੁਕਦਾ ਨਹੀਂ ਤੇ ਉਹ ਆਪਣੇ ਦੇਸ਼ ਵਾਪਸ ਪੰਜਾਬ ਆ ਜਾਂਦਾ ਹੈ। ਐਸੇ ਤਰ੍ਹਾਂ ਦਿਨ ਲੰਘਦੇ ਰਹਿੰਦੇ ਨੇ। ਰਿਨ ਦਾ ਮੁੰਡਾ ਵੱਡਾ ਹੋ ਰਿਹਾ ਸੀ, ਉਹ ਸਕੂਲੇ ਪੜ੍ਹਨ ਲੱਗਿਆ ਸੀ। ਉਸ ਤੋਂ ਬਾਅਦ ਹੌਲੀ ਹੌਲੀ ਵੱਡਾ ਹੋ ਕੇ ਜਦੋਂ 10-12 ਸਾਲ ਦਾ ਹੋ ਜਾਂਦਾ ਹੈ ਤਾਂ ਉਹ ਆਪਦੀ ਮਾਂ ਨੂੰ ਆਪਦੇ ਪਿਓ ਬਾਰੇ ਅਕਸਰ ਪੁੱਛਦਾ ਰਹਿੰਦਾ ਸੀ। ਉਹ ਆਪਦੀ ਮਾਂ ਰਿਨ ਨੂੰ ਪੁੱਛਦਾ ਸੀ ਕਿ ਮੇਰਾ ਪਿਓ ਕਿੱਥੇ ਹੈ, ਜੇ ਉਹ ਜੀਂਦਾ ਹੈ ਤਾਂ ਕਿੱਥੇ ਹੈ ਤੇ ਜੇ ਉਹ ਗੁਜ਼ਰ ਗਿਆ ਤਾਂ ਉਸ ਦੀ ਮੌਤ ਕਿਵੇਂ ਹੋਈ। ਇਹ ਸਭ ਸਵਾਲ ਉਹ ਆਪਦੀ ਮਾਂ ਨੂੰ ਪੁੱਛਦਾ ਰਹਿੰਦਾ ਸੀ, ਪਰ ਉਸ ਦੀ ਮਾਂ ਇਸ ਗੱਲ ਨੂੰ ਗੋਲ ਮਟੋਲ ਕਰ ਦਿੰਦੀ ਸੀ, ਉਸ ਦਾ ਕੋਈ ਜਵਾਬ ਨਹੀਂ ਦਿੰਦੀ ਸੀ। ਉਹ ਸੋਚਦੀ ਸੀ ਕਿ ਸਹੀ ਟਾਈਮ ਆਉਣ ਦੇ ਫਿਰ ਮੈਂ ਇਸ ਨੂੰ ਸਭ ਕੁਝ ਦੱਸ ਦੇਵਾਂਗੀ। ਐਸੇ ਤਰ੍ਹਾਂ ਹੌਲੀ ਹੌਲੀ ਕਰਦੇ ਮੁੰਡਾ 18 ਸਾਲ ਦਾ ਹੋ ਜਾਂਦਾ ਹੈ ਤੇ ਆਪਦੀ ਮਾਂ ਨੂੰ ਉਹੀ ਸਵਾਲ ਫੇਰ ਪੁੱਛਦਾ ਹੈ। ਉਸ ਦੀ ਮਾਂ ਸੋਚਦੀ ਹੈ ਕਿ ਹਾਂ, ਹੁਣ ਦੱਸਣ ਦਾ ਸਹੀ ਟਾਈਮ ਹੈ, ਤਾਂ ਕਰਕੇ ਉਹ ਮੁੰਡੇ ਨੂੰ ਦੱਸ ਦਿੰਦੀ ਹੈ ਕਿ ਤੇਰਾ ਪਿਓ ਪੰਜਾਬ 'ਚ ਰਹਿੰਦਾ ਹੈ। ਉਹ ਆਪਦੀ ਸਾਰੀ ਕਹਾਣੀ ਉਸ ਮੁੰਡੇ ਨੂੰ ਦੱਸਦੀ ਹੈ ਕਿ ਤੇਰੇ ਪਿਓ ਦਾ ਨਾਮ ਬਲਵਿੰਦਰ ਸਿੰਘ ਹੈ ਤੇ ਉਸ ਦੀ ਇੱਕ ਫੋਟੋ ਵੀ ਦਿੰਦੀ ਹੈ। ਉਸ ਤੋਂ ਬਾਅਦ ਬਲਵਿੰਦਰ ਸਿੰਘ ਦਾ ਮੁੰਡਾ ਇਹ ਸੋਚ ਲੈਂਦਾ ਹੈ ਕਿ ਕਿਵੇਂ ਵੀ ਹੋਵੇ ਮੈਂ ਆਪਦੇ ਪਿਓ ਨੂੰ ਲੱਭ ਕੇ ਛੱਡਾਂਗਾ, ਮੈਂ ਉਹਨੂੰ ਮਿਲਣਾ ਹੈ। ਉਹ ਉਸ ਨੂੰ ਮਿਲਣਾ ਚਾਹੁੰਦਾ ਸੀ, ਉਸ ਨੂੰ ਆਪਦੇ ਪਿਓ ਨੂੰ ਮਿਲਣ ਨੂੰ ਬੜੀ ਚਾਅ ਸੀ, ਕਿਉਂਕਿ ਛੋਟੇ ਹੁੰਦੇ ਸਾਰੇ ਜਵਾਕਾਂ ਦੇ ਪਿਓ ਉਹਨਾਂ ਨੂੰ ਸਕੂਲ 'ਚ ਲੈਣ ਆਉਂਦੇ ਸੀ, ਮਿਲਣ ਆਉਂਦੇ ਸੀ, ਪਰ ਉਸਦਾ ਪਿਓ ਕਦੇ ਨਹੀਂ ਆਇਆ। ਤਾਂ ਕਰਕੇ ਉਹ ਆਪਦੇ ਪਿਓ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਸੀ ਤੇ ਉਸ ਨੂੰ ਬਹੁਤ ਜ਼ਿਆਦਾ ਮਿਸ ਕਰਦਾ ਸੀ। ਉਹ ਆਹ ਸੋਚ ਕੇ ਆਪਦੇ ਪਿਓ ਦੀ ਫੋਟੋ ਲੈ ਕੇ ਇੰਡੀਆ ਆ ਜਾਂਦਾ ਹੈ ਤੇ ਇੰਡੀਆ ਆ ਕੇ ਇੱਥੋਂ ਟੈਕਸੀ ਕਰਕੇ ਉਹ ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦਾ ਹੈ। ਉਸ ਦੀ ਮਾਂ ਨੂੰ ਇਹ ਤਾਂ ਪਤਾ ਸੀ ਕਿ ਬਲਵਿੰਦਰ ਸਿੰਘ ਅੰਮ੍ਰਿਤਸਰ ਰਹਿੰਦਾ ਹੈ, ਪਰ ਉਸ ਤੋਂ ਬਾਅਦ ਉਹਨੂੰ ਐਂ ਨਹੀਂ ਪਤਾ ਸੀ ਕਿ ਉਹਨਾਂ ਦਾ ਸਹੀ ਪ੍ਰੋਪਰ ਟਿਕਾਣਾ ਕਿੱਥੇ ਹੈ। ਉਹਨਾਂ ਦਾ ਐਡਰੈਸ ਉਹਨੂੰ ਨਹੀਂ ਪਤਾ ਸੀ, ਉਹ ਭੁੱਲ ਗਈ ਸੀ, ਕਿਉਂਕਿ ਕਾਫੀ ਸਾਲ ਹੋ ਚੁੱਕੇ ਸੀ, ਤਾਂ ਕਰਕੇ ਉਹ ਭੁੱਲ ਗਈ ਸੀ। ਹੁਣ ਬਲਵਿੰਦਰ ਦਾ ਪੁੱਤ ਆਪਦੀ ਪਿਓ ਦੀ ਫੋਟੋ ਲੈ ਕੇ ਇੰਡੀਆ ਆਉਂਦਾ ਹੈ ਤੇ ਇੰਡੀਆ ਤੋਂ ਆ ਕੇ ਦਿੱਲੀ ਤੋਂ ਟੈਕਸੀ ਕਰਕੇ ਅੰਮ੍ਰਿਤਸਰ ਪਹੁੰਚ ਜਾਂਦਾ ਹੈ। ਉਸ ਕੋਲੇ ਹੁਣ ਸਿਰਫ ਆਪਦੇ ਪਿਓ ਦੀ ਫੋਟੋ ਸੀ ਤੇ ਉਸ ਦਾ ਨਾਮ ਸੀ। ਉਹ ਫੋਟੋ ਲੈ ਕੇ ਅੰਮ੍ਰਿਤਸਰ ਹਰ ਕਿਤੇ ਉਸ ਨੂੰ ਲੱਭਦਾ ਹੈ, ਪਰ ਉਸ ਨੂੰ ਉਸਦੇ ਪਿਓ ਦਾ ਐਡਰੈਸ ਕਿਤੋਂ ਨਹੀਂ ਮਿਲਦਾ। ਹੌਲੀ ਹੌਲੀ ਇਸੇ ਤਰ੍ਹਾਂ 15-20 ਦਿਨ ਲੰਘ ਜਾਂਦੇ ਨੇ ਤੇ ਇੱਕ ਦਿਨ ਉਹ ਪਾਨ ਦੀ ਦੁਕਾਨ ਤੇ ਖੜ੍ਹਿਆ ਹੁੰਦਾ ਹੈ ਤੇ ਪਾਨ ਵਾਲੇ ਨੂੰ ਫੋਟੋ ਦਿਖਾਉਂਦਾ ਹੈ ਤੇ ਪਾਨ ਵਾਲਾ ਉਹਨੂੰ ਝੱਟ ਪਛਾਣ ਲੈਂਦਾ ਹੈ। ਉਹ ਕਹਿੰਦਾ ਹੈ, ਇਹ ਤਾਂ ਬਲਵਿੰਦਰ ਸਿੰਘ ਹੈ, ਕਿਉਂਕਿ ਜਦੋਂ ਉਹਨਾਂ ਦਾ ਦੋਵਾਂ ਦਾ ਵਿਆਹ ਹੋਇਆ ਸੀ ਤੇ ਸਾਰੇ ਪ੍ਰਿੰਟ ਮੀਡੀਆ, ਸਾਰੇ ਅਖਬਾਰਾਂ 'ਚ ਇਹ ਖਬਰ ਛਪੀ ਸੀ ਕਿ ਇੱਕ ਪੰਜਾਬੀ ਮੁੰਡਾ ਜਾਪਾਨੀ ਕੁੜੀ ਨਾਲ ਵਿਆਹ ਕਰ ਰਿਹਾ ਹੈ। ਉਹਨਾਂ ਦੀ ਖਬਰ ਪੂਰੇ ਦੇਸ਼ 'ਚ ਉੱਡੀ ਸੀ, ਤਾਂ ਕਰਕੇ ਉਸ ਪਾਨ ਵਾਲੇ ਨੂੰ ਉਸ ਦਾ ਪਤਾ ਸੀ। ਫਿਰ ਉਹ ਜਾਪਾਨੀ ਮੁੰਡੇ ਨੂੰ ਬਲਵਿੰਦਰ ਦਾ ਪ੍ਰੋਪਰ ਐਡਰੈਸ ਦੱਸ ਦਿੰਦਾ ਹੈ। ਬਲਵਿੰਦਰ ਸਿੰਘ ਦਾ ਮੁੰਡਾ ਜਦੋਂ ਬਲਵਿੰਦਰ ਸਿੰਘ ਦੇ ਪੰਜਾਬ ਵਾਲੇ ਘਰ ਪਹੁੰਚਦਾ ਹੈ ਤੇ ਜਾ ਕੇ ਦੇਖਦਾ ਹੈ ਕਿ ਬਾਹਰ ਇੱਕ ਸਰਦਾਰ ਬੈਠਾ ਹੈ।
ਵੱਡੀ ਵੱਡੀ ਮੁੱਛਾਂ ਹੈ, ਸਿਰ ਤੇ ਪਗੜੀ ਹੈ ਤੇ ਹੱਥ 'ਚ ਕੜਾ ਹੈ ਤੇ ਉਹ ਬੈਠਾ ਕੁਝ ਸੋਚ ਰਿਹਾ ਹੁੰਦਾ ਹੈ ਤੇ ਜਾ ਕੇ ਉਸ ਨੂੰ ਮਿਲਦਾ ਹੈ। ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਆਹੀ ਮੇਰਾ ਪਿਓ ਹੈ, ਕਿਉਂਕਿ ਉਸ ਦੀ ਸ਼ਕਲ ਉਸ ਨਾਲ ਮਿਲਦੀ ਸੀ। ਤੇ ਇੱਧਰ ਜਦੋਂ ਸਰਦਾਰ ਉਸ ਮੁੰਡੇ ਨੂੰ ਦੇਖਦਾ ਹੈ, ਉਹ ਵੀ ਉਸ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਸ ਦੀ ਸ਼ਕਲ ਉਸ ਨਾਲ ਮਿਲ ਰਹੀ ਸੀ। ਉਸ ਨੂੰ ਕਿਤੇ ਨਾ ਕਿਤੇ ਲੱਗਿਆ ਸੀ ਕਿ ਆਹ ਮੇਰਾ ਹੀ ਮੁੰਡਾ ਹੈ। ਫਿਰ ਉਹ ਮੁੰਡਾ ਆਪਦੇ ਪਿਓ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ ਤੇ ਉਸ ਨੂੰ ਦੱਸਦਾ ਹੈ ਕਿ ਮੈਂ ਤੈਨੂੰ ਕਿੰਨਾ ਯਾਦ ਕਰਿਆ। ਤੇ ਪਿਓ ਵੀ ਆਪਦੇ ਪੁੱਤ ਨੂੰ ਘੁੱਟ ਕੇ ਮਿਲਦਾ ਹੈ ਤੇ ਉਸ ਕੋਲੇ ਮਾਫੀ ਮੰਗਦਾ ਹੈ ਕਿ ਮੈਂ ਤੇਰੇ ਕੋਲੇ ਆ ਨਹੀਂ ਸਕਿਆ, ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਿਆ, ਕਿਉਂਕਿ ਬਲਵਿੰਦਰ ਨੇ ਰਿੰਨ ਕੋਲੇ ਤਲਾਕ ਲੈ ਲਿਆ ਸੀ ਤੇ ਉਸ ਤੋਂ ਬਾਅਦ ਉਹਨੇ ਉਸ ਨਾਲ ਕਦੇ ਗੱਲ ਨਹੀਂ ਕੀਤੀ ਸੀ। ਇਸ ਕਰਕੇ ਜੋ ਵੀ ਪੁਰਾਣੇ ਗਿਲੇ ਸ਼ਿਕਵੇ ਸੀ, ਦੋਵੇਂ ਮਿਲ ਕੇ ਬਹਿੰਦੇ ਐ ਤੇ ਸਾਰੇ ਟੱਬਰ ਦੇ ਅੱਖਾਂ 'ਚ ਹੰਝੂ ਆ ਜਾਂਦੇ ਨੇ। ਬਲਵਿੰਦਰ ਸਿੰਘ ਨੇ ਵੀ ਇੱਥੇ ਆ ਕੇ ਵਿਆਹ ਕਰ ਲਿਆ ਸੀ, ਉਸਦੇ ਵੀ ਇੱਕ ਮੁੰਡਾ ਸੀ। ਉਹ ਮੁੰਡਾ ਆਪਦੇ ਭਾਈ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਸਾਰਾ ਪਰਿਵਾਰ ਬਹਿ ਕੇ ਉਸ ਮੁੰਡੇ ਨਾਲ ਗੱਲਬਾਤ ਕਰਦਾ ਹੈ ਤੇ ਉਹ ਮੁੰਡਾ ਵੀ ਸਾਰੇ ਪਰਿਵਾਰ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਸੀ। ਹੁਣ ਉਹ ਮੁੰਡਾ 20-25 ਦਿਨ ਇੱਥੇ ਰਹਿੰਦਾ ਹੈ। ਉਸਦਾ ਇੱਥੇ ਬਹੁਤ ਦਿਲ ਲੱਗਿਆ ਸੀ, ਉਸਦਾ ਆਪਦੇ ਪਿਓ ਨਾਲ ਬਹੁਤ ਮਨ ਲੱਗਿਆ ਸੀ, ਤਾਂ ਕਰਕੇ ਉਹ ਬਹੁਤ ਜ਼ਿਆਦਾ ਖੁਸ਼ ਸੀ ਤੇ ਆਪਦੀ ਮਾਂ ਨੂੰ ਫੋਨ ਕਰਕੇ ਦੱਸਦਾ ਹੈ ਕਿ ਮੈਂ ਇੱਥੇ ਬਹੁਤ ਜ਼ਿਆਦਾ ਖੁਸ਼ ਹਾਂ ਤੇ ਮੈਨੂੰ ਆਪਦਾ ਪਿਓ ਮਿਲ ਗਿਆ ਹੈ ਤੇ ਆਹ ਪਰਿਵਾਰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਆਹ ਸੁਣ ਕੇ ਰਿੰਨ ਵੀ ਖੁਸ਼ ਹੁੰਦੀ ਹੈ। ਫਿਰ ਬਲਵਿੰਦਰ ਸਿੰਘ ਰਿੰਨ ਬਾਰੇ ਪੁੱਛਦਾ ਹੈ ਕਿ ਤੇਰੀ ਮਾਂ ਦਾ ਕੀ ਹਾਲ ਹੈ? ਤਾਂ ਉਹ ਦੱਸਦਾ ਹੈ ਕਿ ਉਹਨੇ ਹਜੇ ਤੱਕ ਦੂਜਾ ਵਿਆਹ ਨਹੀਂ ਕੀਤਾ, ਉਹ ਤੁਹਾਡੀ ਯਾਦਾਂ 'ਚ ਜੀ ਰਹੀ ਹੈ, ਉਹ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਤਾਂ ਕਰਕੇ ਉਹਨੇ ਦੂਜਾ ਵਿਆਹ ਕਰਨ ਦਾ ਕਦੇ ਸੋਚਿਆ ਹੀ ਨਹੀਂ। ਮੈਨੂੰ ਉਸਨੇ ਪਾਲ ਪੋਸ ਕੇ ਐਡਾ ਵੱਡਾ ਕੀਤਾ ਹੈ, ਤਾਂ ਹੀ ਮੈਂ ਇੱਥੋਂ ਤੱਕ ਪਹੁੰਚ ਸਕਿਆ। ਆਹ ਸੁਣ ਕੇ ਬਲਵਿੰਦਰ ਸਿੰਘ ਨੂੰ ਬਹੁਤ ਅਫਸੋਸ ਹੁੰਦਾ ਹੈ, ਪਰ ਉਹ ਕੁਝ ਨਹੀਂ ਕਰ ਸਕਦਾ ਸੀ। ਐਸੇ ਤਰ੍ਹਾਂ ਦੋਸਤੋ, ਉਹ 20-25 ਦਿਨ ਜਾਪਾਨ ਤੋਂ ਇੱਥੇ ਆ ਕੇ ਇੰਡੀਆ 'ਚ ਅੰਮ੍ਰਿਤਸਰ 'ਚ ਰਹਿੰਦਾ ਹੈ ਤੇ ਸਾਰੇ ਪਰਿਵਾਰ ਨਾਲ ਘੁਲ ਮਿਲ ਜਾਂਦਾ ਹੈ। ਹੁਣ ਜਦੋਂ ਜਾਣ ਦਾ ਟਾਈਮ ਆਉਂਦਾ ਹੈ, ਸਾਰੇ ਪਰਿਵਾਰ ਦੇ ਅੱਖਾਂ 'ਚ ਹੰਝੂ ਸੀ, ਕਿਉਂਕਿ ਉਹ ਵੀ ਉਹਨਾਂ ਦਾ ਹੀ ਪੁੱਤ ਸੀ ਤੇ ਇੱਕ ਘਰ ਦਾ ਜੀ ਹੁਣ ਦੂਰ ਜਾਣ ਲੱਗ ਰਿਹਾ ਸੀ। ਇਸ ਕਰਕੇ ਸਾਰਾ ਟੱਬਰ ਰੋ ਰਿਹਾ ਸੀ। ਪਰ ਉਹ ਵਾਅਦਾ ਕਰਦਾ ਹੈ ਕਿ ਹਰ ਸਾਲ ਮੈਂ ਆਪਦੇ ਪਿਓ ਨੂੰ ਮਿਲਣ ਆਵਾਂ ਕਰਾਂਗਾ, ਇਸ ਪਰਿਵਾਰ ਨੂੰ ਮਿਲਣ ਆਵਾਂ ਕਰਾਂਗਾ। ਆਹ ਕਹਿ ਕੇ ਉਹ ਜਾਪਾਨ ਵਾਪਸ ਚਲਾ ਜਾਂਦਾ ਹੈ। ਹੁਣ ਬਲਵਿੰਦਰ ਵੀ ਖੁਸ਼ ਸੀ ਕਿਉਂਕਿ ਉਸ ਨੂੰ ਆਪਦਾ ਪੁੱਤ ਮਿਲ ਗਿਆ ਸੀ ਤੇ ਰਿੰਨ ਵੀ ਖੁਸ਼ ਸੀ ਕਿ ਉਸਦੇ ਪੁੱਤ ਨੂੰ ਉਸਦਾ ਪਿਓ ਮਿਲ ਗਿਆ ਸੀ। ਤਾਂ ਦੋਸਤੋ, ਸਾਰੇ ਇਸੇ ਤਰ੍ਹਾਂ ਹੱਸੀ ਖੁਸ਼ੀ ਜ਼ਿੰਦਗੀ ਕੱਟ ਰਹੇ ਸੀ। ਤਾਂ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਤੰਗ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਹੈ ਕਿ ਜੇ ਦਿਲ 'ਚ ਚਾਹ ਹੋਵੇ ਤਾਂ ਮਨਪਸੰਦ ਚੀਜ਼ ਮਿਲ ਹੀ ਜਾਂਦੀ ਹੈ। ਉਸ ਮੁੰਡੇ ਨੂੰ ਆਪਦੇ ਪਿਓ ਨੂੰ ਦੇਖਣ ਦੀ ਚਾਹ ਸੀ, ਤਾਂ ਕਰਕੇ ਉਹਨੇ ਇੱਕ ਫੋਟੋ ਦੇ ਸਹਾਰੇ ਆਪਦੇ ਪਿਓ ਨੂੰ ਲੱਭ ਲਿਆ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।